ਗੱਲ ਕਰਾਂਗੇ ਬਹੁਤ ਚਰਚਿਤ ਗੁਰਵਿੰਦਰ ਸਿੰਘ ਹੱਤਿਆ ਕਤਲकांਡ ਦੀ। ਤਾਂ ਪੁਲਿਸ ਨੂੰ ਹੁਣ ਇਸ ਜਾਂਚ ਦੇ ਦੌਰਾਨ ਕਈ ਅਹਿਮ ਸਬੂਤ ਮਿਲੇ ਨੇ। ਦੱਸਦੇ ਕਿ ਮੁਲਜ਼ਮ ਹਰਕੰਵਲਪ੍ਰੀਤ ਤੇ ਰੁਪਿੰਦਰ ਵਿਚਾਲੇ ਪ੍ਰੇਮ ਸੰਬੰਧਾਂ ਦਾ ਖੁਲਾਸਾ ਹੋਇਆ ਹੈ। ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਦੇ ਲਈ ਇੱਕ ਕਤਲ ਕੀਤਾ ਗਿਆ। ਦੋਵਾਂ ਦੀ ਨਜ਼ਰ ਗੁਰਵਿੰਦਰ ਦੀ ਜਾਇਦਾਦ ਉੱਤੇ ਸੀ। ਤਾਂ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਸਾਹ ਘੁੱਟੇ ਜਾਣ ਦੇ ਨਾਲ ਗੁਰਵਿੰਦਰ ਦੀ ਮੌਤ ਹੋਈ ਹੈ। ਹੱਥੋਂ ਪਾਈ ਦੌਰਾਨ ਗੁਰਵਿੰਦਰ ਨੂੰ ਕਈ ਸੱਟਾਂ ਜਿਹੜੀਆਂ ਨੇ ਉਹ ਲੱਗੀਆਂ ਸਨ। ਤਾਂ
ਗੁਰਵਿੰਦਰ ਦੇ ਹੱਤਿਆਕਾਂਡ ਦੀ ਅਸਲ ਵਜ੍ਹਾ ਯਹੀ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ, ਉਹਦਾ ਅਫੇਅਰ ਸੀਗਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰਕਵਲਪ੍ਰੀਤ ਸਿੰਘ, ਪੁੱਤਰ ਹਰਜਿੰਦਰ ਸਿੰਘ, ਵਾਸੀ ਬਲੂਆਣਾ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ। ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾਡੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ, ਨਾ ਇਹਨੇ ਡਿਵੋਰਸ ਦੇਣਾ ਹੈਗਾ। ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ, ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ। ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ, ਪ੍ਰੀ ਪਲਾਨ ਤਰੀਕੇ ਨਾਲ, ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀਗੀ। ਇਹ ਇਸ ਗੱਲ ਤੋਂ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ, ਇਹ ਹਰਕਵਲਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ ਸੀ ਤਾਂ ਇਹਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ।
ਬਹੁਤ ਹੀ ਇੱਕ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ ਸੀ ਅਠਾਈ ਤੇ ਉਨੱਤੀ ਤਾਰੀਖ ਦੀ ਦਰਮਿਆਨੀ ਰਾਤ ਨੂੰ ਪਿੰਡ ਸੁੱਖਣ ਵਾਲਾ ਵਿਖੇ, ਤੇ ਉਸ ਕੇਸ ਦੀ ਗੁੱਥੀ ਨੂੰ ਸੁਲਝਾਉਣ 'ਚ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਪ੍ਰੋਫੈਸ਼ਨਲ ਔਰ ਇੱਕ ਮੈਟੀਕੂਲਸ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਉਸੀ ਦਿਨ ਰਾਤ ਕੋ ਉਸ ਕੇਸ ਦੀ ਮਿਸਟਰੀ ਨੂੰ ਨਾ ਹੀ ਸਿਰਫ ਸੁਲਝਾਇਆ, ਸਗੋਂ ਉਹਦੇ ਜਿਹੜੇ ਐਕਿਊਜ਼ਡ ਸੀ ਮੇਨ, ਜਿਹਦਾ ਵੀ ਰੋਲ ਆਇਆ, ਉਹਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰਦੇ ਹੋਏ ਤਿੰਨੋਂ ਹੀ ਜਿਹੜੇ ਮੁੱਖ ਦੋਸ਼ੀ ਸੀ, ਰੁਪਿੰਦਰ ਕੌਰ, ਹਰਕਵਲਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਏਲੀਆਸ ਪੀਚਾ, ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ।
ਤਾਂ ਨਰਿੰਦਰ, ਗੁਰਵਿੰਦਰ ਮਾਮਲੇ ਦੇ ਵਿੱਚ ਹੋਰ ਕੀ ਖੁਲਾਸੇ ਹੋਏ ਨੇ? ਪੁਲਿਸ ਦੇ ਵੱਲੋਂ ਪੋਸਟਮਾਰਟਮ ਰਿਪੋਰਟ ਦਾ ਵੀ ਖੁਲਾਸਾ ਕੀਤਾ ਗਿਆ।
ਬਿਲਕੁਲ, ਦੱਸੀਏ ਕਿ ਅਠਾਈ ਤੇ ਉਨੱਤੀ ਦੀ ਦਰਮਿਆਨੀ ਰਾਤ ਨੂੰ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿਖੇ ਇੱਕ ਰੁਪਿੰਦਰ ਕੌਰ ਨਾਮ ਦੀ ਲੜਕੀ ਵੱਲੋਂ ਅੱਧੀ ਰਾਤ ਨੂੰ ਆਪਣੇ ਪ੍ਰੇਮੀ ਨੂੰ ਆਪ ਘਰ ਬੁਲਾਇਆ ਜਾਂਦਾ ਔਰ ਉਸ ਦੇ ਨਾਲ ਮਿਲ ਕੇ ਹੀ ਆਪਣੇ ਪਤੀ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤਾਂ ਉਸ ਹੱਤਿਆ ਤੋਂ ਬਾਅਦ ਜਿਹੜਾ ਰੁਪਿੰਦਰ ਕੌਰ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ, ਕਿਉਂਕਿ ਪਹਿਲਾਂ ਇਸ ਘਟਨਾ ਨੂੰ ਚੋਰੀ ਦੀ ਵਾਰਦਾਤ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪੁਲਿਸ ਦੀ ਨਜ਼ਰ ਤੋਂ ਜਿਹੜੀ ਰੁਪਿੰਦਰ ਕੌਰ ਇਹ ਚੀਜ਼ ਨੂੰ ਬਚਾ ਨਾ ਸਕੀ ਔਰ ਉਸ ਤੋਂ ਬਾਅਦ ਰੁਪਿੰਦਰ ਕੌਰ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ, ਜਦਕਿ ਉਸ ਦਾ ਪ੍ਰੇਮੀ ਜਿਹੜਾ ਕਾਲੇ ਸੋਨੇ ਜਾਂ ਹੋਰ ਜੇਵਰਾਤ ਸੀਗੇ ਉਹ ਲੈ ਕੇ ਉੱਥੋਂ ਫਰਾਰ ਹੋ ਗਿਆ ਸੀਗਾ, ਜੋ ਕਿ ਇੱਥੋਂ ਫਰੀਦਕੋਟ ਜਾਣ ਤੋਂ ਬਾਅਦ ਜਿਵੇਂ ਪੁਲਿਸ ਨੂੰ ਦੱਸਦੀ ਹੈ ਕਿ ਫਰੀਦਕੋਟ ਹੱਤਿਆਕਾਂਡ ਹੋਣ ਤੋਂ ਬਾਅਦ ਇਹ ਚੰਡੀਗੜ੍ਹ ਫਰਾਰ ਹੋ ਜਾਂਦਾ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ। ਤਾਂ ਉਸ ਤੋਂ ਬਾਅਦ ਲਗਾਤਾਰ ਪੁਲਿਸ ਦਾ ਦਬਾਅ ਜਿਹੜਾ ਉਸਦੇ ਪਰਿਵਾਰ ਤੇ ਪੈ ਰਿਹਾ ਸੀ, ਕਿਉਂਕਿ ਉਸਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਸੀ। ਤਾਂ ਇਸ ਦੇ ਚੱਲਦੇ ਹੀ ਉਸਦੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਵੱਲੋਂ ਫਰੀਦਕੋਟ ਦੀ ਅਦਾਲਤ ਵਿੱਚ ਸਰੈਂਡਰ ਕਰ ਦਿੱਤਾ। ਔਰ ਸਰੈਂਡਰ ਕਰਨ ਤੋਂ ਬਾਅਦ ਜੇ ਗੱਲ ਕਰੀਏ ਤਾਂ ਤੀਸਰਾ ਦੋਸ਼ੀ ਜਿਹੜਾ ਵਿਸ਼ਵਜੀਤ ਸਿੰਘ ਹੈ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਹਾਲਾਂਕਿ ਇਸ ਮਾਮਲੇ ਵਿੱਚ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਸੀ, ਪਰ ਉਹਨਾਂ ਸਭ ਨੂੰ ਵਿਰਾਮ ਲਗਾਉਂਦੇ ਹੋਏ ਕੱਲ ਡੀਆਈਜੀ ਨੀਲੰਬਰੀ ਜਗਦਲੇ ਵੱਲੋਂ ਇਹ ਸਾਫ਼ ਕੀਤਾ ਗਿਆ ਕਿ ਜਿਹੜਾ ਇਹ ਸਾਰਾ ਪ੍ਰੀ ਪਲਾਨ ਸੀਗਾ, ਉਹਨਾਂ ਦੀ ਪੂਰੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੀ ਗੁਰਵਿੰਦਰ ਦਾ ਜਿਹੜਾ ਹੱਤਿਆ ਕੀਤੀ ਗਈ ਸੀ ਔਰ ਕਿਤੇ ਨਾ ਕਿਤੇ ਉਸ ਨੂੰ ਆਪਣਾ ਰਸਤੇ ਦਾ ਰੋੜਾ ਸਮਝਦੇ ਸੀ, ਉਹ ਰੋੜੇ ਨੂੰ ਦੂਰ ਕਰਨ ਦੀ, ਔਰ ਦੂਸਰਾ ਜਿਹੜੀ ਉਹਦੀ ਜਾਇਦਾਦ ਤੇ ਵੀ ਉਹਨਾਂ ਦੀ ਨਜ਼ਰ ਸੀ, ਕਿਉਂਕਿ ਘਰ ਤੋਂ ਕਾਫੀ ਜਿਹੜਾ ਚੰਗਾ ਜਿਹੜਾ ਗੁਰਵਿੰਦਰ ਸਿੰਘ ਸੀ ਉਹਦੇ ਇੱਥੇ ਕਾਫੀ ਪੈਲੀ ਵੀ ਆਉਂਦੀ ਸੀ ਔਰ ਘਰ ਦਾ ਕੱਲਾ ਕੱਲਾ ਪੁੱਤ ਸੀਗਾ, ਕਿਤੇ ਨਾ ਕਿਤੇ ਉਸ ਦੀ ਜਾਇਦਾਦ ਤੇ ਵੀ ਇਹਨਾਂ ਦੀ ਨਜ਼ਰ ਸੀ ਔਰ ਇਹ ਉਹਨੂੰ ਰਸਤੇ ਚੋਂ ਹਟਾ ਕੇ ਕੋਣ ਦੀ ਕੋਸ਼ਿਸ਼ ਕਰਨ ਦੀ।
ਜੀ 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 ਜੀ
ਔਰ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਸਾਫ਼ ਹੋਇਆ ਕਿ ਗੁਰਵਿੰਦਰ ਸਿੰਘ ਦੀ ਹੱਤਿਆ ਜਿਹੜੀ ਹੈ ਉਸ ਦਾ ਗਲਾ ਘੁੱਟਣ ਨਾਲ ਹੋਇਆ। ਹਾਲਾਂਕਿ ਉਸ ਦੇ ਜਿਹੜੇ ਵਿਰਸੇ ਵਿਸਰੇ ਨੇ ਉਸ ਨੂੰ ਵੀ ਜਿਹੜੇ ਜਾਂਚ ਲਈ ਭੇਜੇ ਗਏ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਪੋਸਟਮਾਰਟਮ ਦੇ ਵਿੱਚ ਜ਼ਾਹਰ ਹੋਇਆ ਕਿ ਉਸ ਨੂੰ ਹੱਤਿਆ ਤੋਂ ਪਹਿਲਾਂ ਕੋਈ ਜ਼ਹਿਰੀਲੀ ਚੀਜ਼ ਵੀ ਦਿੱਤੀ ਗਈ ਸੀ।
ਜੀ
ਇਹ ਵਿਸਰੇ ਦੀ ਰਿਪੋਰਟ ਤੋਂ ਬਾਅਦ ਹੀ ਜਿਹੜਾ ਸਾਫ਼ ਹੋ ਸਕੇਗਾ ਵੀ ਉਸ ਨੂੰ ਜਿਹੜੀ ਮੌਤ ਹੈ ਉਸ ਦਾ ਕਾਰਨ ਜਿਹੜਾ ਗਲਾ ਘੁੱਟਣਾ ਤੇ ਨਾਲ ਨਾਲ ਜਿਹੜੀ ਜ਼ਹਿਰ ਵੀ ਹੋਈ ਹੈ, ਇਹ ਹਜੇ ਤੁਹਾਡੀ ਰਿਪੋਰਟ ਤੋਂ ਬਾਅਦ ਆਏਗਾ।
ਜੀ ਜੀ
ਪਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਕਿ ਕਈ ਅਹਿਮ ਸਬੂਤ ਜਿਹੜੇ ਮਿਲੇ ਨੇ ਕਿ ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਗੁਰ ਹਰਕਮਲਪ੍ਰੀਤ ਅਤੇ ਰੁਪਿੰਦਰ ਕੌਰ ਦਾ ਪਹਿਲਾਂ ਹੀ ਆਪਣੇ ਰਿਸ਼ਤਾ, ਉਹਨਾਂ ਦਾ ਨਿਆਇ ਰਿਸ਼ਤਾ ਜਿਹੜਾ ਬਣ ਚੁੱਕਿਆ ਸੀ ਔਰ ਕਿਤੇ ਨਾ ਕਿਤੇ ਗੁਰਵਿੰਦਰ ਨੂੰ ਆਪਣੇ ਰਸਤੇ ਦਾ ਜਿਹੜਾ ਰੋੜਾ ਸਮਝਦੇ ਸੀ।
ਜੀ ਜੀ
ਜੀ।
ਠੀਕ ਹੈ ਨਰੇਸ਼, ਤਾਂ ਜਾਣਕਾਰੀ ਦੇ ਲਈ ਧੰਨਵਾਦ। ਤਾਂ ਗੁਰਵਿੰਦਰ ਹੱਤਿਆਕਾਂਡ ਦੇ ਨਾਲ ਜੁੜੇ ਵੱਡੇ ਖੁਲਾਸੇ ਹੋਏ ਨੇ ਪੁਲਿਸ ਦੇ ਵੱਲੋਂ, ਜਿਹੜੀ ਹੈ ਉਹ ਸਾਹਮਣੇ ਆਇਆ ਗਿਆ ਤੱਥ ਕਿ ਪ੍ਰੇਮ ਸੰਬੰਧਾਂ ਦੇ ਚੱਲਦੇ ਹੋਏ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਜਿਹੜਾ ਉਹ ਕਤਲ ਕੀਤਾ ਗਿਆ।